ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਦਾ ਬਹੁਤ ਹੀ ਖਾਸ ਜੋ ਵਿਸ਼ਾ ਹੈ, ਸੋ ਇਹਦੇ ਤੇ ਇੱਕ ਕਮੈਂਟ ਵੀ ਆਇਆ ਹੋਇਆ ਆ ਕਿ ਚਿਰਾਗਾਂ ਦੇ ਵਿੱਚ ਜਦੋਂ ਫੁੱਲ ਬਣ ਜਾਂਦਾ, ਯਾਨੀ ਕਿ ਬੱਤੀ ਤੇ ਜਦੋਂ ਫੁੱਲ ਬਣਦਾ ਹੈ ਤੇ ਉਹਦਾ ਕੀ ਕਰਨਾ ਚਾਹੀਦਾ, ਆਪਾਂ ਅੱਜ ਇਹਦੇ ਬਾਰੇ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ, ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਿਓ।
ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ ਜੀ। ਇੱਥੇ ਪਹਿਲਾ ਜੋ ਇੱਕ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੇਰੇ ਘਰ ਵਾਲਾ ਬਹੁਤ ਜ਼ਿਆਦਾ ਡਰਿੰਕ ਕਰਦਾ ਹੈ, ਖਾਸ ਕਰਕੇ ਵੀਰਵਾਰ ਦੇ ਦਿਨ ਵੀ ਕਰ ਲੈਂਦਾ ਹੈ। ਬਥੇਰਾ ਕਹੀਦਾ ਕਿ ਸੇਵਾ ਕਰ, ਸੋ ਕਹਿੰਦੇ ਕਿ ਉਹ ਮੰਨਦਾ ਹੀ ਨਹੀਂ। ਸੋ ਦੇਖੋ ਜੀ, ਜਿੰਨਾ ਚਿਰ ਅਸੀਂ ਇਹਨਾਂ ਗੱਲਾਂ ਨੂੰ ਨਹੀਂ ਸਮਝਾਂਗੇ, ਇਹਨਾਂ ਚੀਜ਼ਾਂ ਦਾ ਤਿਆਗ ਨਹੀਂ ਕਰਾਂਗੇ, ਓਨਾ ਚਿਰ ਆਪਾਂ ਮਾਲਕ ਦੀ ਕਿਰਪਾ ਨੂੰ ਨਹੀਂ ਪਾ ਸਕਦੇ। ਸੋ ਜੇਕਰ ਇੱਕ ਜਣਾ ਵੀ ਪਰਿਵਾਰ ਵਿੱਚੋਂ ਸੇਵਾ ਕਰਦਾ ਹੈ ਤੇ ਦੂਸਰਾ ਜਣਾ ਗਲਤੀ ਵਾਰ-ਵਾਰ ਕਰੀ ਜਾਵੇ, ਤਾਂ ਇਸ ਤਰ੍ਹਾਂ ਫਿਰ ਪੂਰੇ ਪਰਿਵਾਰ ਨੂੰ ਸਜ਼ਾ ਭੁਗਤਣੀ ਪੈਂਦੀ ਆ, ਕਿਉਂਕਿ ਸੇਵਾ ਕਰਨ ਵਾਲਾ ਵੀ ਉਸ ਪਰਿਵਾਰ ਦੇ ਨਾਲ ਜੁੜਿਆ ਹੁੰਦਾ ਹੈ। ਜਦੋਂ ਇੱਕ ਜਣਾ ਪਰੇਸ਼ਾਨ ਕਰੇਗਾ ਤੇ ਮਨ ਉਸ ਦਾ ਵੀ ਦੁਖਦਾ ਹੈ, ਵਿਸ਼ਵਾਸ ਟੁੱਟਣ ਲੱਗ ਪੈਂਦਾ। ਪਰ ਪਰਮਾਤਮਾ ਉਸ ਇਨਸਾਨ ਦਾ ਸਾਥ ਨਹੀਂ ਛੱਡਦਾ, ਪਰ ਉਹ ਇਨਸਾਨ ਦੁਖੀ ਜ਼ਰੂਰ ਅੰਦਰੋਂ ਅੰਦਰ ਹੀ ਰਹਿੰਦਾ ਹੈ ਜਦੋਂ ਇਹ ਸਭ ਕੁਛ ਦੇਖਦਾ ਹੈ। ਅਤੇ ਉੱਥੇ ਹਮੇਸ਼ਾ ਹੀ ਇਹ ਸੋਚ ਕੇ ਚੱਲੋ ਕਿ ਇਹਨਾਂ ਚੀਜ਼ਾਂ 'ਚ ਕੁਝ ਨਹੀਂ ਰੱਖਿਆ, ਮਾਲਕ ਦੇ ਨਾਮ ਦਾ ਨਸ਼ਾ ਕਰੀਏ। ਜਦੋਂ ਮਾਲਕ ਦੇ ਨਾਮ ਦਾ ਤੁਸੀਂ ਨਸ਼ਾ ਕਰਨ ਲੱਗੋਗੇ ਤੇ ਤੁਸੀਂ ਇਹ ਸਭ ਚੀਜ਼ਾਂ ਨੂੰ ਤੇ ਆਪਣੇ ਆਪ ਤਿਆਗ ਦੋਗੇ। ਇੱਕ ਵਾਰ ਆਪਣੇ ਮਨ ਨੂੰ ਝੁਕਾ ਲਓ, ਆਪਣੇ ਮਨ ਨੂੰ ਸਮਝਾ ਲਓ ਕਿ ਅਸੀਂ ਇਹ ਸਭ ਕੁਛ ਛੱਡਣਾ ਆ ਅਤੇ ਜ਼ਿੰਦਗੀ ਵਿੱਚ ਬਹੁਤ ਅੱਗੇ ਜਾਣਾ ਆ, ਬਹੁਤ ਕੁਝ ਕਮਾਉਣਾ ਹੈ, ਬਣਾਉਣਾ ਹੈ। ਸੋ ਕੁਝ ਇਹੋ ਜਿਹੇ ਕਰਮ ਕਰਕੇ ਜਾਈਏ ਜਿਹਦੇ ਨਾਲ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ, ਨਾ ਹੀ ਕਿ ਇਹੋ ਜਿਹੇ ਕਰਮ ਕਰੀਏ ਕਿ ਹਰ ਕੋਈ ਸਾਡੀ ਬੁਰਾਈ ਕਰੇ। ਗਲਤੀ ਆਪਾਂ ਦੇਖਦੇ ਕਿ ਬੱਚੇ ਕਰਦੇ ਹੁੰਦੇ ਨੇ, ਨਾ ਹੀ ਕਿ ਵੱਡੇ। ਜਦੋਂ ਵੱਡੇ ਗਲਤੀ ਕਰਨ ਲੱਗ ਪੈਣ ਤਾਂ ਫਿਰ ਬੱਚਿਆਂ ਤਾਂ ਆਪਣੇ ਆਪ ਗਲਤ ਰਸਤੇ 'ਤੇ ਤੁਰਨਾ ਹੈ। ਜੇਕਰ ਚਾਹੁੰਦੇ ਹੋ ਕਿ ਘਰ ਵਿੱਚ ਸਾਡਾ ਡਰ ਬਣਿਆ ਰਹੇ ਤਾਂ ਖੁਦ ਕਦੇ ਵੀ ਇਹੋ ਜਿਹੀ ਗਲਤੀ ਨਾ ਕਰੋ ਜੀ। ਸੋ ਜਿੰਨਾ ਚਿਰ ਤੁਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਤਿਆਗੋਗੇ ਤੇ ਘਰ ਵਿੱਚ ਕਲਾ ਕਲੇਸ਼ ਵੀ ਬਣਿਆ ਰਹੇਗਾ, ਸਰੱਗੀ ਵੀ ਨਹੀਂ ਆਉਂਦੀ, ਬਰਕਤ ਨਹੀਂ ਰਹਿੰਦੀ। ਕਿਉਂਕਿ ਚਿਰਾਗ ਤਾਂ ਅਸੀਂ ਲਗਾਉਂਦੇ ਹਾਂ, ਮਾਲਕ ਦਾ ਜਿੱਥੇ ਚਿਰਾਗ ਜਗ ਗਿਆ ਉੱਥੇ ਪਹਿਰਾ ਆਉਣਾ, ਪਰ ਕੁਝ ਇਹੋ ਜਿਹੀਆਂ ਗਲਤੀਆਂ ਕਰ ਲੈਣੀਆਂ ਜਿਹਦੇ ਨਾਲ ਪਹਿਰਾ ਆਉਂਦਾ ਤਾਂ ਹੈ ਪਰ ਉਹ ਕੁਝ ਦੁੱਖ ਦੇ ਜਾਂਦਾ ਹੈ, ਕਿਉਂਕਿ ਉਹ ਮਾਲਕ ਨਫ਼ਰਤ ਕਰਦਾ ਹੈ ਗੰਦਗੀ ਤੋਂ। ਇਹ ਇੱਕ ਗੰਦਗੀ ਹੈ ਜੋ ਅਸੀਂ ਸਰੀਰ ਨੂੰ ਇਹ ਰੋਗ ਲਾ ਲੈਂਦੇ ਹਾਂ। ਅਤੇ ਉਹ ਹਮੇਸ਼ਾ ਸਫਾਈ ਪਸੰਦ ਕਰਦਾ ਹੈ, ਜਿੱਥੇ ਸਫਾਈ ਹੁੰਦੀ ਉੱਥੇ ਖੁਦਾਈ ਹੁੰਦੀ ਹੈ। ਸੋ ਪਰਮਾਤਮਾ ਨੂੰ ਜੇਕਰ ਆਪਾਂ ਪਾਉਣਾ ਹੈ, ਚਾਹੁੰਦੇ ਹਾਂ ਕਿ ਘਰ ਵਿੱਚ ਪਹਿਰਾ ਫਿਰਕਾ ਰਵੇ, ਤਾਂ ਸਫਾਈ ਰੱਖਣੀ ਬਹੁਤ ਜ਼ਰੂਰੀ ਆ। ਜਦੋਂ ਅਸੀਂ ਇੱਦਾਂ ਦੀਆਂ ਚੀਜ਼ਾਂ ਨੂੰ ਤਿਆਗ ਦਵਾਂਗੇ ਤਾਂ ਮਾਲਕ ਦੀ ਕਿਰਪਾ ਨੂੰ ਹਾਸਲ ਕਰੋਗੇ, ਫਿਰ ਦੇਖੋਗੇ ਕਿ ਜ਼ਿੰਦਗੀ ਕਿੰਨੀ ਖੂਬਸੂਰਤ ਉਹ ਮਾਲਕ ਨੇ ਬਣਾ ਦਿੱਤੀ।
ਸੋ ਇਹ ਇੱਕ ਨਰਕ ਹੈ, ਇਸ ਨਰਕ ਚੋਂ ਨਿਕਲਣ ਦੀ ਕੋਸ਼ਿਸ਼ ਕਰੋ। ਜੇਕਰ ਮਨ ਨਹੀਂ ਮੰਨਦਾ, ਇੱਕ ਵਾਰ ਕੋਸ਼ਿਸ਼ ਕਰਕੇ ਦੇਖੋ। ਜਦੋਂ ਤੁਸੀਂ ਹਰ ਰੋਜ਼ ਸਿਰ ਝੁਕਾਉਣਾ ਸ਼ੁਰੂ ਕਰੋਗੇ ਕਿ ਮਾਲਕਾ ਮੈਨੂੰ ਇਸ ਰਸਤੇ ਤੋਂ ਰੋਕ ਲਾ, ਮੈਨੂੰ ਬਖਸ਼ ਦੇ, ਮੇਰੇ ਤੋਂ ਗਲਤੀ ਹੋ ਗਈ ਆ, ਪਰ ਮੈਂ ਛੱਡ ਨਹੀਂ ਪਾ ਰਿਹਾ, ਤੁਹਾਡੀ ਕਿਰਪਾ ਨਾਲ ਛੱਡ ਸਕਦਾ, ਤਾਂ ਫਿਰ ਤੁਸੀਂ ਖੁਦ ਦੇਖੋਗੇ ਕਿ ਮੁਰਸ਼ਿਦ ਨੇ ਕਿੰਨੀ ਕਿਰਪਾ ਕਰ ਦਿੱਤੀ। ਸੋ ਜਾਣੇ ਅਣਜਾਣੇ ਵਿੱਚ ਗਲਤੀਆਂ ਹਰ ਇੱਕ ਇਨਸਾਨ ਤੋਂ ਹੁੰਦੀਆਂ ਆ, ਜੇਕਰ ਉਹਨਾਂ ਨੂੰ ਬਖਸ਼ਾ ਲਿਆ ਜਾਵੇ ਤੇ ਉਹ ਮਾਲਕ ਬਖਸ਼ ਵੀ ਦਿੰਦਾ ਹੈ। ਕੋਸ਼ਿਸ਼ ਆਪ ਨੂੰ ਕਰਨੀ ਪੈਣੀ ਹੈ ਜਿਹਨੂੰ ਇਹ ਸਭ ਰੋਗ ਲੱਗੇ ਹੋਏ ਆ। ਆਪ ਤੁਸੀਂ ਸਿਰ ਝੁਕਾਉਣਾ ਸ਼ੁਰੂ ਕਰ ਦੋਗੇ ਤੇ ਪਰਮਾਤਮਾ ਨੇ ਵੀ ਕਿਰਪਾ ਕਰਨੀ ਸ਼ੁਰੂ ਕਰ ਦੇਣੀ ਆ ਕਿ ਇਹ ਮੇਰੀ ਸ਼ਰਨ 'ਚ ਆ ਗਿਆ ਹੈ ਤੇ ਹੁਣ ਮੈਂ ਇਹਨੂੰ ਸੁਧਾਰਾਂਗਾ। ਸੋ ਆਪਣੇ ਆਪ ਮਨ ਇਹੋ ਜਿਹਾ ਕਰ ਦਿੰਦੇ ਆ ਕਿ ਇਨਸਾਨ ਇਸ ਤਰ੍ਹਾਂ ਦੇ ਰਸਤਿਆਂ 'ਤੇ ਫਿਰ ਤੁਰਦਾ ਹੀ ਨਹੀਂ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਪੀਰਾਂ ਦੀ ਮਹਿੰਦੀ ਲਗਾਉਣ ਨਾਲ ਜੇਕਰ ਪੀਰ ਖੁਸ਼ ਹੁੰਦੇ ਨੇ ਤੇ ਹੋਰ ਦੱਸੋ ਕੀ ਕਰਨਾ ਚਾਹੀਦਾ ਕਿ ਜਿਹਦੇ ਨਾਲ ਪੀਰ ਖੁਸ਼ ਹੋ ਜਾਣ। ਸੋ ਦੇਖੋ ਜੀ, ਜੇਕਰ ਤੁਸੀਂ ਚਾਹੁੰਦੇ ਹੋ ਵਾਕਈ ਮਾਲਕ ਨੂੰ ਪਾਉਣਾ, ਮਾਲਕ ਨੂੰ ਪਿਆਰ ਕਰਦੇ ਹੋ, ਤਾਂ ਉਹ ਸਿਰਫ ਤੁਹਾਡਾ ਮਨ ਦੇਖੇਗਾ। ਜੇਕਰ ਮਨ ਸਾਫ਼ ਹੈ, ਦਿਲ ਵਿੱਚ ਮੁਰਸ਼ਿਦ ਦੇ ਤਰਫ ਤੁਹਾਡਾ ਪਿਆਰ ਵੱਧਦਾ ਜਾ ਰਿਹਾ ਹੈ, ਦਿਲ ਵਿੱਚ ਇੱਕ ਤੜਫ ਹੈ ਮਾਲਕ ਲਈ। ਇੱਕ ਹੁੰਦੀ ਆ ਕਿ ਅਸੀਂ ਮਾਲਕ ਦੀ ਸੇਵਾ ਕਰਦੇ ਹਾਂ ਅਤੇ ਅਸੀਂ ਸੁੱਖ ਦਾਤਾਂ ਲਈ ਸੇਵਾ ਕਰਦੇ ਹਾਂ ਕਿ ਸਾਨੂੰ ਆਹ ਮਿਲ ਜਾਵੇ, ਆਹ ਮਿਲ ਜਾਵੇ। ਇੱਕ ਹੁੰਦਾ ਹੈ ਕਿ ਸਿਰਫ ਮੁਰਸ਼ਿਦ ਮਿਲ ਜਾਵੇ, ਸਿਰਫ ਇਸੇ ਲਈ ਸੇਵਾ ਕਰਨੀ ਕਿ ਮਾਲਕ ਨੂੰ ਪਾਉਣਾ ਹੈ। ਸੋ ਮਾਲਕ ਲਈ ਟਾਈਮ ਕੱਢਦੇ ਹੋ, ਹੋਰ ਕਿਸੇ ਨੂੰ ਖਾਸ ਨਹੀਂ ਸਮਝਦੇ, ਸਿਰਫ ਆਪਣੇ ਮੁਰਸ਼ਿਦ ਨੂੰ ਖਾਸ ਸਮਝਣਾ। ਸੋ ਇਹ ਹੈ ਜ਼ਿਆਦਾ ਤੱਕ ਪਰਮਾਤਮਾ ਨੂੰ ਖੁਸ਼ ਕਰਨ ਦੀਆਂ ਨਿਸ਼ਾਨੀਆਂ। ਸੋ ਜੇਕਰ ਅਸੀਂ ਇਹ ਆਦਤਾਂ ਨੂੰ ਅਪਣਾ ਲਵਾਂਗੇ ਤੇ ਮਾਲਕ ਆਪਣੇ ਆਪ ਖੁਸ਼ ਹੋ ਜਾਂਦਾ ਹੈ। ਸੋ ਬਾਕੀ ਕਰਮ ਚੰਗਾ ਕਰਦੇ ਜਾਓ, ਕਿਸੇ ਨਾਲ ਮਾੜਾ ਨਾ ਕਰੋ। ਕੋਈ ਮਾੜਾ ਕਹਿੰਦਾ ਹੈ, ਮਾੜਾ ਕਰਦਾ ਹੈ, ਉਸ ਗੱਲ ਨੂੰ ਉੱਥੇ ਹੀ ਤਿਆਗ ਦਿਓ। ਬੈਠ ਕੇ ਠੰਡੇ ਦਿਮਾਗ ਨਾਲ ਜਦੋਂ ਤੁਸੀਂ ਸੋਚ ਵਿਚਾਰ ਕਰੋਗੇ ਤਾਂ ਤੁਹਾਡੇ ਮਨ ਵਿੱਚੋਂ ਇਹ ਸਭ ਬੁਰਾਈਆਂ ਆਪਣੇ ਆਪ ਨਿਕਲਣ ਲੱਗ ਪੈਣਗੀਆਂ। ਕਿਉਂਕਿ ਕਈ ਵਾਰ ਅਸੀਂ ਦੁਖੀ ਹੁੰਦੇ ਹਾਂ ਜਦੋਂ ਕੋਈ ਸਾਨੂੰ ਪਰੇਸ਼ਾਨ ਕਰਦਾ ਅਤੇ ਅਸੀਂ ਬਹੁਤ ਕੁਝ ਮਨ ਵਿੱਚ ਸੋਚਦੇ ਰਹਿੰਦੇ ਉਸ ਸਮੇਂ ਕਿ ਇਹ ਸਾਨੂੰ ਆਹ ਕਹਿਣਾ ਚਾਹੀਦਾ, ਆਹ ਕਹਿਣਾ ਚਾਹੀਦਾ। ਬਲਕਿ ਉੱਥੇ ਇਹ ਸੋਚੋ ਕਿ ਸਾਡੇ ਕਹਿਣ ਦੇ ਨਾਲ ਕੀ ਹੋਵੇਗਾ, ਕੁਛ ਨਹੀਂ। ਜੇਕਰ ਸਾਡਾ ਮਨ ਦੁਖਾਇਆ ਅਤੇ ਸਾਡੇ ਮੁਰਸ਼ਿਦ ਦਾ ਮਨ ਦੁਖ ਗਿਆ, ਕਿਉਂਕਿ ਜਿਹਦੀ ਅਸੀਂ ਸੇਵਾ ਕਰਦੇ ਹਾਂ। ਜੇਕਰ ਵਿਸ਼ਵਾਸ ਆਪਣੇ ਮਾਲਕ 'ਤੇ ਪੱਕਾ ਹੈ, ਸਿਰਫ ਉਹਦੇ 'ਤੇ ਗੱਲ ਮੁਕਾ ਕੇ ਆਪਣੇ ਜੋ ਉਹ ਸੋਚ ਵਿਚਾਰ 'ਚ ਸਮਾਂ ਗਵਾ ਰਹੇ ਹੋ, ਉਹ ਸਮਾਂ ਆਪਣੇ ਪਰਮਾਤਮਾ ਨੂੰ ਖੁਸ਼ ਕਰਨ ਲਈ ਲਾ ਦਿਓ। ਬੰਦਗੀ ਕਰਨੀ ਸ਼ੁਰੂ ਕਰ ਦਿਓ, ਮਨ ਵਿੱਚ ਸਿਮਰਨ ਕਰਨਾ ਸ਼ੁਰੂ ਕਰ ਦਿਓ। ਜਦੋਂ ਵੀ ਕੋਈ ਇਹੋ ਜਿਹਾ ਸਮਾਂ ਆਉਂਦਾ ਹੈ ਤਾਂ ਤੁਸੀਂ ਖੁਦ ਦੇਖੋਗੇ ਪਰਮਾਤਮਾ ਕਿਵੇਂ ਫਿਰ ਤੁਹਾਡੇ ਸਵਾਲਾਂ ਦੇ ਜਵਾਬ ਉਹਨਾਂ ਨੂੰ ਖੁਦ ਦੇਵੇਗਾ। ਕਿਉਂਕਿ ਜਦੋਂ ਪਰਮਾਤਮਾ ਫਿਰ ਜ਼ਿੰਦਗੀ ਵਿੱਚ ਕਿਸੇ ਦੇ ਖਿਲਾਰਾ ਪਾਉਂਦਾ ਹੈ ਤੇ ਉਹਨੂੰ ਸਮੇਟਣਾ ਬਹੁਤ ਔਖਾ ਹੋ ਜਾਂਦਾ ਆ। ਇਸੇ ਲਈ ਕਹਿੰਦੇ ਆ ਕਿ ਇੱਕ ਚੁੱਪ ਸੌ ਸੁੱਖ। ਸੋ ਜੇਕਰ ਤੁਸੀਂ ਇੱਕ ਵਾਰ ਇਹ ਚੁੱਪ ਕਰ ਜਾਂਦੇ ਹੋ ਸਭ ਕੁਝ ਸੁਣ ਕੇ, ਜੇਕਰ ਤੁਸੀਂ ਸਹੀ ਹੋ ਤਾਂ ਫਿਰ ਪਰਮਾਤਮਾ ਬਹੁਤ ਸੁੱਖ ਝੋਲੀ ਵਿੱਚ ਪਾ ਦਿੰਦਾ ਹੈ ਅਤੇ ਆਪਣੇ ਆਪ ਮਾੜਾ ਕਹਿਣ ਵਾਲਿਆਂ ਦੇ ਮੂੰਹ ਬੰਦ ਕਰ ਦਿੰਦਾ ਹੈ ਜੀ।
ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ, ਦੀਦੀ ਜੀ ਜੇਕਰ ਆਪ ਨੂੰ ਮਿਲਣਾ ਹੋਵੇ ਤੇ ਆਪਣਾ ਐਡਰੈਸ ਵੀਡੀਓ ਵਿੱਚ ਜ਼ਰੂਰ ਦੱਸ ਦੇਣਾ। ਸੋ ਇਹ ਲਿਖਦੇ ਆ ਕਿ ਆਪ ਜੀ ਦੀਆਂ ਅਸੀਂ ਸਾਰੀਆਂ ਹੀ ਵੀਡੀਓ ਸੁਣਦੇ ਹਾਂ, ਦੇਖਦੇ ਵੀ ਹਾਂ, ਆਨੰਦ ਆਉਂਦਾ ਹੈ, ਲੱਗਦਾ ਹੈ ਕਿ ਜਿਵੇਂ ਪਰਮਾਤਮਾ ਸਾਹਮਣੇ ਬੈਠ ਕੇ ਸਾਨੂੰ ਸਮਝਾ ਰਿਹਾ ਹੋਵੇ ਤੇ ਆਨੰਦ ਆਉਂਦਾ ਹੈ। ਸੋ ਦੀਦੀ ਜੀ ਮੇਰਾ ਕੋਈ ਵੀ ਗੁਰੂ ਨਹੀਂ ਹੈ।
ਕਿ
ਬਿਨਾਂ ਗੁਰੂ ਬੰਦਗੀ ਨਹੀਂ ਹੁੰਦੀ। ਕੋਈ ਕਹਿੰਦਾ ਹੈ ਕਿ ਤੁਸੀਂ ਇਸ ਤਰ੍ਹਾਂ ਮੰਨੋ ਤੇ ਕੋਈ ਕਹਿੰਦਾ ਹੈ ਇਸ ਤਰ੍ਹਾਂ ਮੰਨੋ। ਸੋ ਆਪ ਜੀ ਦੀਆਂ ਵੀਡੀਓ ਦੇਖ ਮੈਨੂੰ ਲੱਗਦਾ ਹੈ ਕਿ ਪਰਮਾਤਮਾ ਦੇ ਦਰਸ਼ਨ ਜ਼ਰੂਰ ਹੋਣਗੇ, ਕਿਰਪਾ ਕਰੋ ਦੀਦੀ ਜੀ, ਜੈ ਮਾਂ ਕਾਲੀ।
ਹੁਣ
ਸੋ ਦੇਖੋ ਜੀ, ਸਾਡਾ ਫਰਜ਼ ਹੈ ਕਿ ਤੁਹਾਨੂੰ ਸਹੀ ਰਸਤੇ ਤੇ ਪਾਉਣਾ, ਜੋ ਗੱਲ ਸਹੀ ਹੈ ਉਹ ਸਮਝਾਉਣੀ, ਉਹ ਦੱਸਣੀ ਵੀਡੀਓ ਰਾਹੀਂ। ਸੋ ਗਲਤ ਰਸਤੇ ਤੇ ਨਹੀਂ ਪਾਉਣਾ। ਹੁਣ ਤੁਸੀਂ ਇਹਨਾਂ ਗੱਲਾਂ ਤੇ ਅਮਲ ਕਰੋਗੇ, ਇਸ ਰਸਤੇ ਤੇ ਤੁਰੋਗੇ ਤਾਂ ਜ਼ਿੰਦਗੀ ਵਿੱਚ ਤੁਹਾਨੂੰ ਲਾਭ ਹੀ ਮਿਲੇਗਾ। ਸੋ ਇਹ ਤੁਹਾਡੇ ਤੇ ਹੈ ਕਿ ਤੁਸੀਂ ਗੱਲ ਨੂੰ ਸੁਣ ਕੇ ਅਣਸੁਣਾ ਕਰਨਾ ਹੈ ਜਾਂ ਇਹਨੂੰ ਸਮਝਣਾ ਹੈ। ਜੇਕਰ ਸਮਝੋਗੇ ਤਾਂ ਬਹੁਤ ਕੁਝ ਪਾਉਂਗੇ, ਕਿਉਂਕਿ ਪਰਮਾਤਮਾ ਦੀਆਂ ਰਮਜ਼ਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਸਮਝ ਲੈਂਦੇ ਹਾਂ ਤਾਂ ਜ਼ਿੰਦਗੀ ਆਸਾਨ ਹੋ ਜਾਂਦੀ ਹੈ। ਸੋ ਮੁਸ਼ਕਲਾਂ ਤਾਂ ਆਉਂਦੀਆਂ ਹੈ, ਪਰ ਇੱਕ ਸਾਲ ਤੋਂ ਹੀ ਕੋਸ਼ਿਸ਼ ਕਰ ਲਓ ਕਿ ਇੱਕ ਸਾਲ ਤੋਂ ਅਸੀਂ ਸੇਵਾ ਮੰਨ ਲਓ ਕਿ ਕਰਨੀ ਸ਼ੁਰੂ ਕੀਤੀ, ਦੋ ਹਜ਼ਾਰ ਤੇਈ 'ਚ ਕੀਤੀ, ਚੌਵੀ ਚੜ੍ਹ ਗਿਆ, ਅਤੇ ਹੁਣ ਤੁਸੀਂ ਚੌਵੀ 'ਚ ਇਸ ਸਮੇਂ ਬੈਠ ਕੇ ਜਦੋਂ ਸੋਚੋਗੇ ਕਿ ਸੇਵਾ ਕਰਨ ਤੋਂ ਪਹਿਲਾਂ ਦਾ ਸਾਡਾ ਕੀ ਮਾਹੌਲ ਸੀ ਅਤੇ ਹੁਣ ਕੀ ਮਾਹੌਲ ਹੈ, ਕੀ ਬਦਲਾਅ ਆਏ, ਅਤੇ ਤੁਹਾਨੂੰ ਤੁਹਾਡੇ ਸਵਾਲਾਂ ਦੇ ਆਪਣੇ ਆਪ ਜਵਾਬ ਮਿਲ ਜਾਣਗੇ। ਸੋ ਪਰਮਾਤਮਾ ਦੀ ਜਦੋਂ ਅਸੀਂ ਸੇਵਾ ਕਰਦੇ ਹਾਂ, ਚੰਗੇ ਰਸਤੇ 'ਤੇ ਤੁਰਦੇ ਹਾਂ, ਤੇ ਪਰਮਾਤਮਾ ਬਹੁਤ ਤਰ੍ਹਾਂ ਦੀਆਂ ਪਰੇਸ਼ਾਨੀਆਂ ਨੂੰ ਵੀ ਦੂਰ ਕਰਦਾ ਹੈ, ਬਹੁਤ ਤਰ੍ਹਾਂ ਦੇ ਸੰਕੇਤ ਦਿੰਦਾ ਹੈ ਜਿਨ੍ਹਾਂ ਨੂੰ ਅਸੀਂ ਹੁਣ ਸਮਝਣਾ ਹੈ। ਸੋ ਬਾਕੀ ਪਰਮਾਤਮਾ ਦੇ ਚਰਨਾਂ ਨਾਲ ਲੱਗ ਕੇ ਵਿਸ਼ਵਾਸ ਰੱਖ ਕੇ ਸੇਵਾ ਕਰਦੇ ਜਾਓ ਤੇ ਉਹ ਸਭ ਕੁਛ ਹੀ ਕਰ ਦਿੰਦਾ ਹੈ, ਦਰਸ਼ਨ ਵੀ ਜ਼ਰੂਰ ਦਿੰਦਾ ਹੈ। ਸੋ ਇੰਨਾ ਕੁ ਕਵਾਂਗੇ ਕਿ ਗੁਰੂ ਧਾਰਨਾ ਜ਼ਰੂਰ ਕਰਨੀ ਚਾਹੀਦੀ ਹੈ। ਇੱਥੇ ਬਿਲਕੁਲ ਜਿਹਨੇ ਵੀ ਤੁਹਾਨੂੰ ਕਿਹਾ ਹੈ ਸਹੀ ਕਿਹਾ ਹੈ ਕਿ ਬਿਨਾਂ ਗੁਰੂ ਦੇ ਬੰਦਗੀ ਨਹੀਂ ਹੁੰਦੀ। ਸੋ ਗੁਰੂ ਧਾਰਨਾ ਕਰੋ, ਗੁਰੂ ਰੂਪੀ ਜੋ ਸ਼ਬਦ ਮਿਲੇਗਾ ਉਹਦਾ ਜਾਪ ਕਰੋ, ਸੇਵਾ ਸਿਮਰਨ ਕਰੋ ਤੇ ਮਾਲਕ ਨੇ ਪਾਰ ਆਪਣੇ ਆਪ ਹੀ ਲਗਾ ਦੇਣਾ। ਵੈਸੇ ਇਹਨਾਂ ਦੇ ਕਮੈਂਟ ਹਰ ਰੋਜ਼ ਵੀਡੀਓ ਤੇ ਆਉਂਦੇ ਆ। ਇਹਨਾਂ ਨੇ ਇਸ ਕਮੈਂਟ ਵਿੱਚ ਭਲੇ ਹੀ ਨਹੀਂ ਆਪਣੇ ਬਾਰੇ ਦੱਸਿਆ, ਵੈਸੇ ਇਹਨਾਂ ਦਾ ਕਮੈਂਟ ਹਰ ਰੋਜ਼ ਆਇਆ ਹੁੰਦਾ ਮੰਡੀ ਗੋਬਿੰਦਗੜ੍ਹ ਤੋਂ। ਸੋ ਕਿਉਂਕਿ ਇਹ ਕਮੈਂਟ ਜਦੋਂ ਇਹੋ ਜਿਹੇ ਕਰਦੇ ਤੇ ਇਹਨਾਂ ਦਾ ਥੋੜ੍ਹਾ ਜਿਹਾ ਨਾਮ ਅੱਖਾਂ ਮੂਹਰੇ ਰਹਿੰਦਾ ਹੈ, ਕਿਉਂਕਿ ਹਰ ਰੋਜ਼ ਜਿਨ੍ਹਾਂ ਜਿਨ੍ਹਾਂ ਦੇ ਕਮੈਂਟ ਆਉਂਦੇ ਆ ਕਾਫੀ ਹੱਦ ਤੱਕ ਸਾਨੂੰ ਉਹ ਆਈਡੀਆਂ ਯਾਦ ਰਹਿੰਦੀਆਂ। ਵੈਸੇ ਕੋਸ਼ਿਸ਼ ਕਰਿਆ ਕਰੋ ਜਿਹੜੇ ਹਰ ਰੋਜ਼ ਵੀਡੀਓ ਸੁਣਦੇ ਆ ਉਹ ਆਪਣਾ ਕਮੈਂਟ ਵਿੱਚ ਨਾਮ ਜ਼ਰੂਰ ਲਿਖਿਆ ਕਰੋ ਜੀ।
ਸੋ ਹੁਣ
ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ ਕਿ ਜੋ ਚਿਰਾਗ ਦੀ ਬੱਤੀ ਹੁੰਦੀ ਹੈ ਉਹਦਾ ਆਪਾਂ ਕੀ ਕਰਨਾ ਹੈ। ਅਤੇ ਇੱਥੇ ਕਮੈਂਟ ਵਿੱਚ ਪੁੱਛਿਆ ਵੀ ਗਿਆ ਹੈ ਕਿ ਦੀਦੀ ਜੀ ਚਿਰਾਗਾਂ ਵਿੱਚ ਜੋ ਫੁੱਲ ਬਣਦਾ ਹੈ, ਬੱਤੀ 'ਤੇ ਫੁੱਲ ਬਣ ਜਾਂਦਾ, ਉਹਦਾ ਕੀ ਕਰਨਾ ਚਾਹੀਦਾ ਹੈ। ਸੋ ਜਦੋਂ ਅਸੀਂ ਚਿਰਾਗ ਰੋਸ਼ਨ ਕਰਦੇ ਹਾਂ, ਚਿਰਾਗ ਜਦੋਂ ਪੂਰੇ ਜਗਦੇ ਆ ਫਿਰ ਵੱਧ ਜਾਂਦੇ ਦੂਸਰੇ ਦਿਨ, ਤੇ ਉਹ ਚਿਰਾਗਾਂ ਦੀ ਬੱਤੀ ਨੂੰ ਆਪਾਂ ਕੁਝ ਨਹੀਂ ਕਰਦੇ, ਛੇੜਦੇ ਨਹੀਂ। ਤੇ ਜਿਸ ਦਿਨ ਫਿਰ ਚਿਰਾਗ ਰੋਸ਼ਨ ਕਰਨੇ ਆ, ਇੱਕ ਹਫ਼ਤੇ ਬਾਅਦ ਕਰਦੇ ਹੋ, ਹਫ਼ਤੇ 'ਚ ਦੋ ਵਾਰ ਕਰਦੇ ਹੋ ਚਾਹੇ, ਜਿਸ ਦਿਨ ਤੁਸੀਂ ਸੇਵਾ ਕਰਦੇ ਹੋ, ਜਾਣੀ ਜੇ ਐਤਵਾਰ ਨੂੰ ਵੀ ਚਿਰਾਗ ਰੋਸ਼ਨ ਕਰਦੇ ਹੋ, ਵੀਰਵਾਰ ਨੂੰ ਵੀ ਕਰਦੇ ਹੋ, ਤਾਂ ਉੱਥੇ ਇਸ ਗੱਲ ਦਾ ਧਿਆਨ ਰੱਖੋ ਕਿ ਜਿਸ ਦਿਨ ਤੁਸੀਂ ਚਿਰਾਗ ਨਵੇਂ ਸਿਰੇ ਰੋਸ਼ਨ ਕਰਨੇ ਆ, ਉਸ ਸਮੇਂ ਚਿਰਾਗਾਂ ਦੀ ਸਫਾਈ ਕਰਨੀ ਹੈ ਤੇ ਉਸ ਸਮੇਂ ਹੀ ਚਿਰਾਗ ਦੇ ਵਿੱਚੋਂ ਉਹ ਬੱਤੀ ਨੂੰ ਕੱਢਣਾ ਹੈ। ਕੱਢ ਕੇ ਫਿਰ ਕ ਕੋਟਨ ਦੇ ਨਾਲ ਤੁਸੀਂ ਚਿਰਾਗ ਨੂੰ ਸਾਫ਼ ਕਰ ਲਓ, ਕਰਕੇ ਸਾਫ਼ ਫਿਰ ਕੱਚੀ ਲੱਸੀ ਦੇ ਨਾਲ ਸਾਫ਼ ਕਰੋ। ਕੱਚੀ ਲੱਸੀ ਨਾਲ ਸਾਫ਼ ਕਰਨ ਤੋਂ ਬਾਅਦ ਚਿਰਾਗ ਰੋਸ਼ਨ ਕਰੋ ਤੇ ਜੋ ਬੱਤੀ ਹੈ ਉਹ ਇੱਕ ਛੋਟਾ ਜਿਹਾ ਡਸਟਬਿਨ, ਜਾਣੀ ਕੋਈ ਵੀ ਡੱਬਾ ਜਿਹਦੇ ਵਿੱਚ ਤੁਸੀਂ ਰਾਖ ਵਗੈਰਾ ਪਾਉਂਦੇ ਹੋ, ਉਹਦੇ ਵਿੱਚ ਉਹ ਬੱਤੀਆਂ ਸਾਂਭ ਕੇ ਰੱਖ ਲਿਆ ਕਰੋ। ਤੇ ਜਦੋਂ ਵੀ ਕਿਤੇ ਲਾਗੇ ਪਾਣੀ ਚੱਲਦਾ ਹੈ, ਪਾਣੀ ਆਉਂਦਾ ਆ, ਤੇ ਉਹਦੇ ਵਿੱਚ ਤੁਸੀਂ ਉਹ ਜਲ ਪ੍ਰਵਾਹ ਕਰ ਦੇਣੀਆਂ ਆ, ਸੰਭਾਲ ਕੇ ਰੱਖਣੀਆਂ। ਕਦੇ ਵੀ ਗਲਤੀ ਨਹੀਂ ਕਰਨੀ ਕਿ ਇੱਧਰ ਉੱਧਰ ਤੁਸੀਂ ਸੁੱਟ ਦਵੋ। ਇਹ ਚੀਜ਼ਾਂ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੁੰਦਾ ਆ, ਕਿਉਂਕਿ ਇਸ ਚੀਜ਼ 'ਤੇ ਕਈ ਜਣੇ ਪੈਰਾ ਖਿੱਚਣ ਦੀ ਵੀ ਕੋਸ਼ਿਸ਼ ਕਰ ਸਕਦੇ ਆ ਕਿ ਤੁਹਾਡੇ ਘਰ ਵਿੱਚ ਇਹ ਜੱਦੀ ਚਿਰਾਗ ਹੈ, ਇਹਦੀ ਬੱਤੀ ਅਸੀਂ ਲੈ ਜਾਈਏ, ਜਿੱਦਾਂ ਜਿੱਦਾਂ ਕੋਈ ਦੱਸਦਾ ਹੈ, ਕਿਉਂਕਿ ਇਹੋ ਜਿਹਾ ਕੁਝ ਸਾਡੇ ਨਾਲ ਵੀ ਇੱਕ ਵਾਰ ਹੋ ਚੁੱਕਾ ਹੈ। ਇਸ ਲਈ ਧਿਆਨ ਦਿਆ ਕਰੋ ਜੀ ਕਿ ਉਹ ਬੱਤੀਆਂ ਦਾ ਖਾਸ ਧਿਆਨ ਰੱਖਿਆ ਜਾਵੇ ਜੋ ਚਿਰਾਗ ਵਿੱਚੋਂ ਇੱਕ ਵਾਰ ਕੱਢ ਦਿੰਦੇ ਹੋ, ਉਹਦੀ ਸੰਭਾਲ ਰੱਖਣੀ ਚਾਹੀਦੀ ਆ। ਕਿਉਂਕਿ ਜਦੋਂ ਕੋਈ ਉਹੋ ਜਿਹਾ ਇਨਸਾਨ ਆਉਂਦਾ ਹੈ ਘਰ ਵਿੱਚ, ਜੇਕਰ ਕਿਸੇ ਤੋਂ ਪੁੱਛ ਕੇ ਆਉਂਦਾ ਹੈ ਤੇ ਕਈ ਵਾਰ ਦੱਸ ਦਿੱਤਾ ਜਾਂਦਾ ਕਿ ਤੁਸੀਂ ਉਹਨਾਂ ਦੇ ਘਰ ਵਿੱਚੋਂ ਚਿਰਾਗ ਦੀ ਬੱਤੀ ਲੈ ਆਓ ਤੇ ਲਿਆ ਕੇ ਬਚਨ ਕਰਕੇ ਉਹ ਲਗਾ ਲਓ, ਉਹ ਪੈਰਾ ਤੁਹਾਡੀ ਤਰਫ ਆ ਜਾਵੇਗਾ। ਬਹੁਤ ਕੁਝ ਇਸ ਦੁਨੀਆ 'ਤੇ ਹੋ ਰਿਹਾ ਹੈ। ਸੋ ਵੈਸੇ ਆਪਾਂ ਬਹੁਤੇ ਵਹਿਮਾਂ ਵਿੱਚ ਪਾਈਦਾ ਨਹੀਂ, ਇੱਥੇ ਇਹੀ ਕਵਾਂਗੇ ਕਿ ਵਹਿਮ ਵੀ ਨਹੀਂ ਕਰਨਾ, ਪਰ ਕੁਝ ਗੱਲਾਂ ਦਾ ਧਿਆਨ ਰੱਖਣਾ ਵੀ ਜ਼ਰੂਰੀ ਹੈ, ਕਿਉਂਕਿ ਜੇਕਰ ਚੰਗਾ ਬਣਿਆ ਹੈ ਤੇ ਮਾੜਾ ਵੀ ਬਣਿਆ ਹੈ, ਮਾੜਾ ਹੈ ਤੇ ਚੰਗਾ ਵੀ ਹੈ। ਇੱਕ ਇੱਥੇ ਇਹ ਧਿਆਨ ਰੱਖੋ ਕਿ ਜਿਸ ਰੂਮ ਵਿੱਚ ਚਿਰਾਗ ਰੋਸ਼ਨ ਹੁੰਦੇ ਆ, ਉਹਦੇ ਵਿੱਚ ਆਉਂਦਕ ਜਾਂਦਕ ਘੱਟ ਹੀ ਕਰਨੀ ਚਾਹੀਦੀ ਆ, ਆਇਆ ਗਿਆ ਉਸ ਰੂਮ 'ਚ ਘੱਟ ਹੀ ਬਿਠਾਉਣਾ ਚਾਹੀਦਾ ਹੈ। ਸੋ ਇਹਨਾਂ ਗੱਲਾਂ 'ਤੇ ਤੁਸੀਂ ਧਿਆਨ ਜ਼ਰੂਰ ਦਿਓ ਜੀ, ਅਮਲ ਜ਼ਰੂਰ ਕਰਿਆ ਕਰੋ ਜੋ ਵੀਡੀਓ ਦੱਸੀ ਦੀਆਂ। ਸੋ ਜਿਨ੍ਹਾਂ ਨੇ ਵੀਡੀਓ ਪੂਰੀ ਸੁਣ ਲਈ, ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਜੀ। ਬਾਕੀ ਪੂਰੀ ਵੀਡੀਓ ਸੁਣਨ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।